ਕਿ ਸਰਕਾਰ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਖੜਾ ਹੋਣ ਦਿੰਦੀ, ਤਾਂ ਉਸ ਦੇ ਬਦਲੇ ਸਾਡਾ ਕੈਂਡੀਡੇਟ ਪਰਚਾ ਭਰੂਗੀ। ਸਰ ਅੰਮ੍ਰਿਤਪਾਲ ਸਿੰਘ ਦਾ ਪਰਚਾ ਠੀਕ ਨਿਕਲ ਗਿਆ, ਫਿਰ ਅਸੀਂ ਵਿਡਰਾਅ ਵੀ ਕਰ ਦਵਾਂਗੇ। ਪਰ ਐ ਨਹੀਂ ਹੈ ਕਿ ਇਹ ਸਾਡੇ ਨਾਲ ਚਲਾਕੀ ਖੇਡੀ ਜਾਵੇ ਖਡੂਰ ਸਾਹਿਬ ਤੋਂ ਕਿ ਅਕਾਲੀਆਂ ਦਾ ਕੋਈ ਕੈਂਡੀਡੇਟ ਹੀ ਨਾ ਖੜਾ ਹੋਏ। ਮੋਦੀ ਨੇ, ਸ਼ਾਹ ਨੇ, ਡੋਇਲ ਨੇ, ਜੈ ਸ਼ੰਕਰ ਨੇ ਇਹ ਸਿੱਖਾਂ ਨੂੰ ਕਤਲ ਕਰਵਾਇਆ ਬਾਹਰ ਦੇ ਮੁਲਕਾਂ 'ਚ। ਅਮਰੀਕਾ ਦੇ ਵਿੱਚ ਕਤਲ ਕਰਨਾ ਸੀਗਾ, ਉਹਦਾ ਬੰਦਾ ਅਮਰੀਕਾ ਦੀ ਇੰਟੈਲੀਜੈਂਸ ਨੇ ਫੜ ਵੀ ਲਿਆ ਤੇ ਬਾਕੀਆਂ ਦੇ ਨਾਂ ਵੀ ਦੇਤੇ ਹੈ। ਅਮਰੀਕਾ ਵੱਲ ਮੂੰਹ ਕਰੂਗਾ ਫੌਜ ਦਾ ਤੇ ਅਮਰੀਕਾ ਉਹਦਾ ਬੜਾ ਵੱਡਾ ਜਵਾਬ ਦਊਗਾ। ਜੈ ਸ਼ੰਕਰ ਨੇ, ਡੋਇਲ ਨੇ ਇਹ ਪਾਲਿਸੀ ਦੇ ਤਹਿਤ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਤੇ ਅੰਦਰੂਨੀ ਮਾਮਲੇ, ਅੰਦਰੂਨੀ ਤੌਰ ਦੇ ਉੱਤੇ ਕਤਲ ਕਰਾਇਆ ਹੈ ਫੋਰਨ ਮਿਨਿਸਟਰ ਨੇ ਤੇ ਡੋਇਲ ਨੇ, ਤੇ ਫਿਰ ਇਹਨਾਂ ਦੇ ਉੱਤੇ ਇਹਨਾਂ ਦਫਾ ਦੇ ਥੱਲੇ ਕੇਸ ਫੌਜਦਾਰੀ ਰਜਿਸਟਰ ਕਰੋ। ਉਹ ਜਿਹਾ ਜਾਬਰ ਕਾਨੂੰਨ ਲਾਗੂ ਕੀਤਾ ਹੋਇਆ ਹੈ ਐਫਸਪਾ, ਜਿਹਦੇ ਥੱਲੇ ਫੌਜ ਨੂੰ, ਸਿਕਿਉਰਿਟੀ ਫੋਰਸਸ ਨੂੰ ਪੂਰੀ ਫਰੀਡਮ ਹੈ ਕਿ ਕਿਸੇ ਵੀ ਬੀਬੀ ਦਾ ਰੇਪ ਕਰ ਸਕਦੇ ਹੈ, ਕਿਸੇ ਨੂੰ ਵੀ ਮਾਰ ਸਕਦੇ ਹੈ, ਕਿਸੇ ਨੂੰ ਵੀ ਡਿਟੇਨ ਕਰ ਸਕਦੇ ਹੈ, ਕਿਸੇ ਨੂੰ ਵੀ ਟੌਰਚਰ ਕਰ ਸਕਦੇ ਹੈ, ਕਿਸੇ ਨੂੰ ਵੀ ਅਨਲਿਮਿਟਿਡ ਟਾਈਮ ਦੇ ਲਈ ਉਹ ਆਪਣਾ ਕੈਦੀ ਬਣਾ ਕੇ ਰੱਖ ਸਕਦੇ ਹੈ, ਪਰ ਕਾਨੂੰਨ ਦੇ ਵਿੱਚ ਕੋਈ ਜਾ ਨਹੀਂ ਸਕਦਾ ਹੈਗਾ। ਹੁਣ ਜਦੋਂ Supreme Court is the guardian of the Constitution ਤੇ ਆਰਟੀਕਲ 21 ਕਹਿੰਦੀ ਹੈ, "No person can be deprived of his life and liberty without the procedure laid down by law." ਜਦੋਂ ਆਰਟੀਕਲ 21 ਇਹ ਕਹਿੰਦੀ ਹੈ, ਫਿਰ ਸੁਪਰੀਮ ਕੋਰਟ ਆਪਣੀ ਆਰਟੀਕਲ 21 ਉਹਦਾ ਵੀ ਹਿਸਾਬ ਕਿਤਾਬ ਭੁੱਲ ਕੇ ਸਰਕਾਰ ਦੇ ਹਿੱਤ ਦੇ ਵਿੱਚ ਫੈਸਲਾ ਕਰ ਦਿੰਦੀ ਹੈ। ਹੁਣ ਇੱਥੇ ਸਿਮਰਨ ਸਿੰਘ ਵਕੀਲ ਸਾਹਿਬ ਹੈ, ਇਹਨਾਂ ਨੇ ਕਿਹਾ ਕਿ ਹਾਈ ਕੋਰਟ ਨੇ ਵੀ ਸਟੇਟ ਦੇ ਹਿੱਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਫੈਸਲਾ ਕਰ ਦਿੱਤਾ ਹੈਗਾ। ਹੁਣ ਜੇ courts get subjected to the executive, ਤਾਂ ਫਿਰ ਮੇਰਾ ਕਹਿਣ ਦਾ ਭਾਵ ਹੈ, ਇਹ ਜਮਹੂਰੀਅਤ ਕਿਵੇਂ ਰਹਿ ਸਕਦੀ ਹੈ?
ਇਸੇ ਤਰ੍ਹਾਂ ਅੱਜ ਦੇ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਤੇ ਮੋਦੀ ਸਾਹਿਬ ਮਤਸਬੀ ਮੁੱਦੇ ਦੇ ਉੱਤੇ, ਰਾਮ ਮੰਦਿਰ ਦੇ ਉੱਤੇ ਤੇ ਮੁਸਲਮਾਨਾਂ ਦੇ ਜ਼ਿਆਦਾ ਬੱਚੇ ਹੁੰਦੇ ਐ, ਉਸ ਦੇ ਮੁੱਦੇ ਦੇ ਉੱਤੇ ਇਲੈਕਸ਼ਨ ਲੜ ਰਹੇ ਹੈ ਕਿ ਮੈਂ ਇਲੈਕਟੋਰੇਟ ਨੂੰ ਪੋਲਰਾਈਜ਼ ਕਰ ਦਵਾਂ, ਜਦ ਕਿ ਗਰੀਬੀ ਇੰਨੀ ਹੋ ਗਈ ਹੈ, ਬੇਰੁਜ਼ਗਾਰੀ ਇੰਨੀ ਹੋ ਗਈ ਹੈ ਤੇ ਜਿਹੜੇ ਵਾਅਦੇ ਮੋਦੀ ਸਾਹਿਬ ਨੇ ਕੀਤੇ ਸੀਗੇ ਪਿਛਲੇ 10 ਸਾਲ ਕਿ ਘਰ ਘਰ ਨੌਕਰੀ ਦਵਾਂਗੇ, ਉਹ ਵੀ ਭੁੱਲ ਗਏ ਹੈ। ਪੰਜਾਬ ਗਵਰਨਮੈਂਟ ਭੁੱਲ ਗਈ ਹੈ ਕਿ ਹਰੇਕ ਬੀਬੀ ਦੇ ਬੈਂਕ ਅਕਾਊਂਟ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਇਆ ਗਵਰਨਮੈਂਟ ਦਾਖਲ ਕਰੂਗੀ। ਇਹ ਸਾਰੀਆਂ ਗਰੀਬੀ ਤੇ ਜਿੰਨੀ ਵੀ ਅਨਐਮਪਲੋਇਮੈਂਟ ਹੈ, ਇਹ ਸਾਰੀਆਂ ਚੀਜ਼ਾਂ ਭੁੱਲ ਕੇ ਹੁਣ ਅਖੀਰ ਦੇ ਵਿੱਚ ਫੇਰ ਮਜ਼ਹਬ ਦਾ ਕਾਰਡ ਖੇਡਿਆ ਜਾ ਰਿਹਾ। 2019 ਦੇ ਇਲੈਕਸ਼ਨਾਂ ਤੋਂ ਪਹਿਲਾਂ ਬੀਜੇਪੀ ਸਰਕਾਰ ਨੇ ਬਾਲਾਕੋਟ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕਸ ਕਰ ਦਿੱਤੀਆਂ ਸੀਗੀਆਂ, ਜਿਹਦੇ ਨਾਲ ਫੇਰ ਸਾਰਾ ਮਤਸਬੀ ਮਾਹੌਲ ਇਕੱਠਾ ਹੋ ਗਿਆ ਸੀ, ਜਿਹਦੇ ਨਾਲ ਫਿਰ ਬਹੁਤ ਜ਼ਿਆਦਾ ਵੋਟਾਂ ਨਾਲ ਬੀਜੇਪੀ ਤੇ ਆਰਐਸਐਸ ਜਿੱਤ ਗਏ। ਹੁਣ ਇਹਦੇ ਬਾਰੇ ਆਪਾਂ ਨੇ ਕੀ ਕਰਨਾ ਹੈ? ਹੁਣ ਸਰਦਾਰ ਅੰਮ੍ਰਿਤਪਾਲ ਸਿੰਘ ਉਹ ਕਹਿੰਦੇ ਅਸੀਂ ਇਲੈਕਸ਼ਨ ਲੜਨੀ ਹੈ। ਅਸੀਂ ਕਹਿੰਦੇ ਹਾਂ ਕਿ ਠੀਕ ਹੈ, ਤੁਸੀਂ ਇਲੈਕਸ਼ਨ ਲੜੋ, ਸਾਡੀ ਪਾਰਟੀ ਤੁਹਾਨੂੰ ਸਪੋਰਟ ਕਰੂਗੀ, ਪਰ ਜੇ ਸਰਕਾਰ ਨੇ ਉਹਨਾਂ ਨੂੰ ਨਾ ਲੜਨ ਦਿੱਤਾ, ਫਿਰ ਮਜਬੂਰਨ ਸਾਨੂੰ ਆਪਣਾ ਕੈਂਡੀਡੇਟ ਖੜਾ ਕਰਨਾ ਪਊ, ਕਿਉਂ ਕਰਕੇ ਬਾਦਲਾਂ ਨੇ ਆਪਣਾ ਕੈਂਡੀਡੇਟ ਖੜਾ ਕਰਤਾ ਹੈ ਤੇ ਬਾਦਲਾਂ ਨੇ ਬਲੂ ਸਟਾਰ ਕਰਾਇਆ, ਇੰਦਰਾ ਗਾਂਧੀ ਤੋਂ ਕਰਵਾਇਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਹੋਰ ਸਾਡੇ ਨੌਜਵਾਨ ਲੀਡਰਾਂ ਨੂੰ ਸ਼ਹੀਦ ਕਰਾਇਆ। 328 ਸਰੂਪ ਮਹਾਰਾਜ ਦੇ ਐਸਜੀਪੀਸੀ ਤੋਂ ਗੁੰਮ ਕਰਾਤੇ ਹੈ। ਇਹ ਜਮਹੂਰੀਅਤ ਦਾ ਦੇਸ਼ ਹੈ, ਪਰ 14 ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨ ਹੀ ਨਹੀਂ ਕਰਾਏ ਗਏ।
ਬਰਗਾੜੀ ਦੇ ਵਿੱਚ ਸੌਦਾ ਸਾਧ ਸਰਸੇ ਵੱਲੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਇੱਜ਼ਤੀਆਂ ਕਰਵਾਈਆਂ, ਕੋਟਕਪੂਰੇ ਦੇ ਵਿੱਚ ਗੋਲੀ ਚਲਾਈ ਹੈ ਬੇਗੁਨਾਹ ਆਦਮੀਆਂ ਦੇ ਉੱਤੇ। ਇਹ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ, ਬਾਦਲ ਦਲ ਨੇ ਕਰਾਇਆ। ਤਾਂ ਮੈਂ ਕਹਿੰਦਾ ਕਿ ਫਰਜ਼ ਕਰੋ ਕਿ ਸਰਕਾਰ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਖੜਾ ਹੋਣ ਦਿੰਦੀ, ਤਾਂ ਉਸ ਦੇ ਬਦਲੇ ਸਾਡਾ ਕੈਂਡੀਡੇਟ ਪਰਚਾ ਭਰੂਗੀ ਹੀ। ਤੇ ਜੇ ਸਰ ਅੰਮ੍ਰਿਤਪਾਲ ਸਿੰਘ ਦਾ ਪਰਚਾ ਠੀਕ ਨਿਕਲ ਗਿਆ, ਫਿਰ ਅਸੀਂ ਵਿਡਰਾਅ ਵੀ ਕਰ ਦਵਾਂਗੇ। ਪਰ ਐ ਨਹੀਂ ਹੈ ਕਿ ਇਹ ਸਾਡੇ ਨਾਲ ਚਲਾਕੀ ਖੇਡੀ ਜਾਵੇ ਖਡੂਰ ਸਾਹਿਬ ਤੋਂ ਕਿ ਅਕਾਲੀਆਂ ਦਾ ਕੋਈ ਕੈਂਡੀਡੇਟ ਹੀ ਨਾ ਖੜਾ ਹੋਏ। ਹੁਣ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਨਸਟੀਟਿਊਸ਼ਨਲੀ ਸਾਨੂੰ ਇਹ ਸਾਡੇ ਦਿਲ ਨੂੰ ਲੱਗ ਰਹੀਆਂ ਕਿ ਕਨਸਟੀਟਿਊਸ਼ਨ ਨੂੰ ਰੱਖਿਆ ਹੀ ਨਹੀਂ ਜਾ ਸਕਦਾ ਹੈਗਾ। ਅਗਲੀ ਗੱਲ ਹੈ ਕਿ ਇੱਕ ਨਵੀਂ ਪਾਲਿਸੀ ਬਣਾਈ ਹੈ ਮੋਦੀ ਸਾਹਿਬ ਨੇ, ਪ੍ਰਾਈਮ ਮਿਨਿਸਟਰ ਨੇ, ਹੋਮ ਮਿਨਿਸਟਰ ਸ਼ਾਹ ਨੇ, ਐਕਸਟਰਨਲ ਅਫੇਅਰਸ ਮਿਨਿਸਟਰ ਜੈਸ਼ੰਕਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਡੋਇਲ ਨੇ, ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਇੰਡੀਆ 'ਚ ਕਰੂਗਾ, ਬੇਸ਼ੱਕ ਬਾਹਰ ਦੇ ਮੁਲਕਾਂ 'ਚ ਕਰੂਗਾ, ਉਸ ਨੂੰ ਸਾਡੇ ਇੰਟੈਲੀਜੈਂਸ ਦੇ ਦਸਤੇ ਜਾ ਕੇ ਜਾਨੋਂ ਮਾਰ ਦੇਣਗੇ, ਅਸੈਸੀਨੇਟ ਕਰ ਦੇਣਗੇ। ਇਸ ਪਾਲਿਸੀ ਦੇ ਤਹਿਤ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ, ਰਿਪੁਦਮਨ ਸਿੰਘ ਮਲਿਕ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਕੀਤਾ ਗਿਆ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਆਪਣੀ ਪਾਰਲੀਮੈਂਟ ਜਿਹੜੀ ਆਟਵਾ ਦੇ ਵਿੱਚ ਹੈਗੀ ਹੈ, ਉਹਦੇ ਵਿੱਚ ਆਪਣੀ ਪਾਰਲੀਮੈਂਟ ਦੇ ਵਿੱਚ ਉਹ ਬਿਆਨ ਕਰ ਰਿਹਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਉੱਥੇ ਮਰਵਾਤਾ, ਉਹ ਵੀ ਆਜ਼ਾਦੀ ਦਾ ਘੁਲਾਟੀਆ ਸੀ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਉਹਨੂੰ ਮਰਵਾਤਾ ਹੈ, ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਰਵਾਤਾ ਹੈ, ਦੀਪ ਸਿੰਘ ਸਿੱਧੂ ਨੂੰ ਸਾਡੇ ਹਰਿਆਣੇ ਦੇ ਵਿੱਚ ਮਾਰਤਾ ਹੈ।
ਮੂਸੇਵਾਲ ਨੂੰ ਸਾਡੇ ਪੰਜਾਬ ਦੇ ਵਿੱਚ ਮਰਵਾ ਦਿੱਤਾ। ਇਹ ਜਿਹੜੀ ਪਾਲਿਸੀ ਹੈ, ਇਹ ਬਿਲਕੁਲ ਅਸੀਂ ਇਲੈਕਸ਼ਨ ਕਮਿਸ਼ਨ ਨੂੰ, ਸਰਦਾਰ ਮਾਨ ਸਿੰਘ ਨੇ ਸਾਰੇ ਕਾਨੂੰਨ ਪੜ੍ਹ ਕੇ ਚਿੱਠੀ ਲਿਖੀ ਹੈ ਕਿ ਇਹ ਚਾਰ ਬੰਦੇ ਜਿਨ੍ਹਾਂ ਨੇ ਪਾਲਿਸੀ ਬਣਾਈ ਹੈ, ਇਹ ਤਾਂ ਹੁਣ ਬਾਹਰ ਤਾਂ ਰਹਿ ਨਹੀਂ ਗਈ। ਜਿਹੜਾ ਪੰਨੂ ਨੂੰ ਅਮਰੀਕਾ ਦੇ ਵਿੱਚ ਕਤਲ ਕਰਨਾ ਸੀਗਾ, ਉਹਦਾ ਬੰਦਾ ਅਮਰੀਕਾ ਦੀ ਇੰਟੈਲੀਜੈਂਸ ਨੇ ਫੜ ਵੀ ਲਿਆ ਤੇ ਬਾਕੀਆਂ ਦੇ ਨਾਂ ਵੀ ਦੇਤੇ ਹੈ ਕਿ ਇਹ ਪਾਲਿਸੀ ਹੈ। ਹੁਣ ਦੇਖੋ, ਅਮਰੀਕਾ ਦੀ ਜਿਹੜੀ ਪਾਲਿਸੀ ਹੈ, ਇਹ ਬੜੇ ਪੁਰਾਣੀ ਪਾਲਿਸੀ ਹੈ, ਜਿਹਨੂੰ ਕਹਿੰਦੇ ਆ ਮਨਰੋ ਡਾਕਟਰਿਨ। ਮਨਰੋ ਡਾਕਟਰਿਨ ਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਵੱਲ ਮੂੰਹ ਕਰੂਗਾ ਫੌਜ ਦਾ, ਤੇ ਅਮਰੀਕਾ ਉਹਦਾ ਬੜਾ ਵੱਡਾ ਜਵਾਬ ਦਊਗਾ। 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਪਰਲ ਹਾਰਬਰ ਹਵਾਈ ਦੇ ਵਿੱਚ ਅਟੈਕ ਕਰਤਾ ਸੀਗਾ। ਅਮਰੀਕਾ ਫੌਰਨ ਸੈਕੰਡ ਵਰਲਡ ਵਾਰ ਦੇ ਵਿੱਚ ਜਾਪਾਨ ਤੇ ਹਿਟਲਰ ਤੇ ਸਾਰਿਆਂ ਦੇ ਖਿਲਾਫ ਖੜਾ ਹੋ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਉਸਾਮਾ ਬਿਨ ਲੇਡਨ ਹੈ, ਉਸ ਨੇ ਨਿਊਯਾਰਕ ਟਾਵਰਸ ਤੇ ਅਮਰੀਕਾ ਦੀ ਡਿਫੈਂਸ ਮਿਨਿਸਟਰੀ, ਜਿਹਨੂੰ ਪੈਂਟਾਗਨ ਕਹਿੰਦੇ ਹੈ, ਉਹਦੇ ਉੱਤੇ ਹਵਾਈ ਜਹਾਜ਼ਾਂ ਦੇ ਅਟੈਕ ਕਰਾਤੇ ਤੇ ਅਮਰੀਕਾ ਨੇ ਸੀਰੀਅਸ ਨੋਟਿਸ ਲੈ ਕੇ ਜੋ ਕੁਝ ਕੀਤਾ, ਉਸਾਮਾ ਬਿਨ ਲੇਡਨ ਨੂੰ ਪਾਕਿਸਤਾਨ ਤੱਕ ਫੜ ਕੇ ਉਸ ਨੂੰ ਅਕਾਊਂਟੇਬਲ ਠਹਿਰਾਤਾ। ਜੇ ਮਨਰੋ ਡਾਕਟਰਿਨ ਹੈਗੀ ਹੈ, ਤੇ ਫਿਰ ਜੇ ਮੋਦੀ ਨੇ, ਸ਼ਾਹ ਨੇ, ਜੈ ਸ਼ੰਕਰ ਨੇ, ਡੋਇਲ ਨੇ ਇਹ ਪਾਲਿਸੀ ਦੇ ਤਹਿਤ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਤੇ ਅੰਦਰੂਨੀ ਮਾਮਲੇ, ਅੰਦਰੂਨੀ ਤੌਰ ਦੇ ਉੱਤੇ ਕਤਲ ਕਰਾਇਆ ਹੈ, ਫਿਰ ਇਹਨਾਂ ਦੇ ਉੱਤੇ ਵੀ ਕੇਸ ਬਣਦਾ ਹੈਗਾ। ਇਹ ਕੇਸ ਬਣਦਾ ਹੈਗਾ Article 51C of the Indian Constitution, Section 121, Section 124A, Section 153A of the Indian Penal Code, Section 322 of the National Security Act, ਜਿਹਦੇ ਬਾਰੇ ਹੁਣੇ ਵਕੀਲ ਸਾਹਿਬ ਗੱਲਾਂ ਕਰਕੇ ਗਏ ਆ, ਜਿਹਦੇ ਤਹਿਤ ਜਿਹੜੇ ਵਾਰਿਸ ਪੰਜਾਬ ਦੇ ਹੈ, ਉਹਨਾਂ ਨੂੰ ਅਸਾਮ ਦੇ ਜੇਲ੍ਹ 'ਚ ਰੱਖਿਆ ਹੋਇਆ।
ਫਿਰ ਇਹ ਕੇਸ ਬਣਦਾ ਹੈ unlawful activity under section 2D3 Unlawful Activities Prevention Act। ਅਸੀਂ ਲਿਖਿਆ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜੇ ਇਹਨਾਂ ਨੇ ਸਾਰੇ ਕਾਨੂੰਨ ਤੋੜਤੇ ਆ, ਮੋਦੀ ਸਾਹਿਬ ਤੇ ਫੋਰਨ ਮਿਨਿਸਟਰ ਨੇ ਤੇ ਡੋਇਲ ਨੇ, ਤੇ ਫਿਰ ਇਹਨਾਂ ਦੇ ਉੱਤੇ ਇਹਨਾਂ ਦਫਾ ਦੇ ਥੱਲੇ ਕੇਸ ਫੌਜਦਾਰੀ ਰਜਿਸਟਰ ਕਰੋ। ਹੁਣ ਕਾਨੂੰਨ ਸਾਰਿਆਂ ਦੇ ਲਈ ਇੱਕੋ ਹੀ ਹੈ। ਇਹਦਾ ਮੈਂ ਤੁਹਾਨੂੰ ਕਾਪੀ ਦੇ ਦਿੰਦਾ ਤੇ ਹੋਰ ਵੀ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਮੋਦੀ ਨੇ, ਸ਼ਾਹ ਨੇ, ਡੋਇਲ ਨੇ, ਜੈ ਸ਼ੰਕਰ ਨੇ ਇਹ ਸਿੱਖਾਂ ਨੂੰ ਕਤਲ ਕਰਵਾਇਆ ਬਾਹਰ ਦੇ ਮੁਲਕਾਂ 'ਚ, ਹਰਿਆਣੇ ਤੇ ਪੰਜਾਬ ਦੇ ਵਿੱਚ। ਤੇ ਤੁਹਾਡੀ ਖਿਦਮਤ ਦੇ ਵਿੱਚ।